जानकी गति पतित पावन राम भजि सुनु सट मना। गणिका अजामिल व्याध गीध गजा विघन टारे घना। नाथ पर कर दीधी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚੇ ਹਾਂ ਇਤਿਹਾਸਿਕ ਮੰਦਰ ਅਚਲੇਸ਼ਵਰ ਧਾਮ। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ ਅਚਲੇਸ਼ਵਰ ਧਾਮ ਦੀ ਤਸਵੀਰ ਹੈ ਔਰ ਮੰਦਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ। ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ। ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ। ਔਰ
सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमोस्तुते। ਓਮ ਗੰਗਾ ਤਰੰਗ ਰਮਣੀ ਜਟਾਕਲਾਪಂ ਗੌਰੀ ਨਿਰੰਤਰ ਵਿਭੂਸ਼ਿਤ ਵਾਮ ਭਾਗಂ ਨਾਰਾਇਣ ਪ੍ਰਿਯਮਦਾਪਹਾਰಂ ਵਾਰਾਣਸੀ ਪੁਰਪਤਿం ਭਜ ਵਿਸ਼ਵਨਾਥం ਸੌਰਾਸ਼ਟ੍ਰੇ ਸੋਮਨਾਥం ਚ ਸ਼੍ਰੀਸ਼ੈਲਮੱਲਿਕਾర్జੁనం ਉਜੈਨਿੰ ਡਾਕਿਨੀਂ ਭੀਮ ਸ਼ੰਕਰੰ ਸੇਤੁਬੰਧੇ ਤੁ ਰਾਮੇਸ਼ਵਰੰ ਨਾਗਸਹ ਦਾਰੁਕਾਵਨੇ ਵਾਰਾਣਸੀ ਵਿਸ਼ੇ ਤ੍ਰਯੰਬਕੰ ਹਿਮਾਲये ਏਤਾਂ ਜੋਤਿ ਸਰਵਕృतं ਪਾਪ ਵਿਨਸ਼ਤੀ। ਓਮ ਸਰਵਸੁਦਬਾਲः ਸੁਦਬਾਲः ਮਣਿਵਾਲः ਸੁਨੀ ਸ਼ਵੇਤਾ ਸ਼ਵੇਤਾ ਰੁਦਰਾय ਪਸ਼ੁਪਤੀ ਕਰਨਾਲੁਦਰਾय ਨਭੋਰੂਪਾय ਪਰਾਜਨਯः। ਓਮ ਹਰਿ ਓਮ ਗਜਾਨनं ਭੂਤਗਣਾਦਿਸੇਵਿतं ਕਪਿੱਥਜੰਬੂਫਲਚਾరుਭక్షਣम् ਉਮਾਸੁतं ਸ਼ੋਕ
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ। shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ ਜੀ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ Achaleshwar Dham, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जाके गति पतित पावन राम भजि सुनु सट मना। गणिका अजामिल व्याध गीध गजा विघन तारे गना। नाथ पर कर दीदी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ Achaleshwar Dham। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ Achaleshwar Dham ਦੀ ਤਸਵੀਰ ਹੈ ਔਰ ਮੰਦਿਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ ਔਰ
सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायणः प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वरः नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः।
ॐ हरि ओं गजाननं भूतगणादिसेवितं कपीत्थजम्बूफलचारुभक्षणम् उमासुतं शोक
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ ਨੇ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ ਅਚਲੇਸ਼ਵਰ ਧਾਮ, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जाके गति पतित पावन राम भजि सुनु सट मना। गणिका अजामिल व्याध गीध गजा विघ्न टारे घना। नाथ पर कर दीदी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ ਅਚਲੇਸ਼ਵਰ ਧਾਮ। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ ਅਚਲੇਸ਼ਵਰ ਧਾਮ ਦੀ ਤਸਵੀਰ ਹੈ ਔਰ ਮੰਦਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ। ਔਰ
सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायण प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वरः नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः। ओम हरि ओम गजाननं भूतगणादिसेवितं कपीत्थजम्बूफलचारुभक्षणम् उमासुतं शोक।
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ ਨੇ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ Achaleshwar Dham, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जान गई गति पतित पावन राम भजि सुनु सट मना। गणिका अजामिल व्याध गीध गजा विकट तारे गना। नाथ पर कर दीधी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ Achaleshwar Dham। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ Achaleshwar Dham ਦੀ ਤਸਵੀਰ ਹੈ ਔਰ ਮੰਦਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ ਔਰ
सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायण प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वरः नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः। ओम हरि ओम गजाननं भूतगणादिसेवितं कपीत्थजम्बूफलचारुभक्षणम् उमासुतं शोक
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ
ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ ਨੇ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ Achaleshwar Dham, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जानकी गति पतित पावन राम भजि सुनु सट मना। गणिका अजामिल व्याध गीध गजा विकल तारे गना। नाथ पर कर दीदी।
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ Achaleshwar Dham. ਤਸਵੀਰ ਦਿਖਾ ਦਿੰਨਾ ਪਹਿਲਾਂ ਕਿ Achaleshwar Dham ਦੀ ਤਸਵੀਰ ਹੈ ਔਰ ਮੰਦਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ ਔਰ
सर्वमंगल मांगल्ये शिवे सर्वासाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायण प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वर नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः। ओम हरि ओम गजाननं भूतगणादिसेवितं कपीत्थजम्बूफलचारुभक्षणम् उमासुतं शोक।
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ Achaleshwar Dham, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जाके गति पतित पावन राम भजि सुनु सट मना। गणिका अजामिल व्याध गीध गजा विकट तारे गना। नाथ पर कर दीदी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ Achaleshwar Dham। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ Achaleshwar Dham ਦੀ ਤਸਵੀਰ ਹੈ ਔਰ ਮੰਦਿਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ ਔਰ
सर्वमंगल मांगल्ये शिवे सर्वार्थसाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायण प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वरः नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः।
ॐ हरि ओं गजाननं भूतगणादिसेवितं कपीत्थजम्बूफलचारुभक्षणम् उमासुतं शोक।
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ, ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ ਅਚਲੇਸ਼ਵਰ ਧਾਮ, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जान गई गति पतित पावन राम भजि सुनु सट मना। गणिका अजामिल व्याध गीध गजा विघन तारे गना। नाथ पर कर दीदी
ਮਹਾਸ਼ਿਵਰਾਤਰੀ ਦਾ ਮਹਾਪਰਵ ਹੈ ਔਰ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਇਤਿਹਾਸਿਕ ਮੰਦਰ ਅਚਲੇਸ਼ਵਰ ਧਾਮ। ਤਸਵੀਰ ਦਿਖਾ ਦਿੰਨਾ ਪਹਿਲਾਂ ਕਿ ਅਚਲੇਸ਼ਵਰ ਧਾਮ ਦੀ ਤਸਵੀਰ ਹੈ ਔਰ ਮੰਦਿਰ ਦੇ ਅੰਦਰ ਦੇ ਪਹਿਲਾਂ ਜ਼ਰੂਰ ਦਰਸ਼ਨ ਕਰਵਾ ਦਾਂਗੇ ਆਪਣੇ ਦਰਸ਼ਕਾਂ ਨੂੰ ਔਰ ਦਰਸ਼ਕਾਂ ਨੂੰ ਅੰਦਰ ਜਿਹੜਾ ਮੰਦਿਰ ਹੈ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਕਲਸ਼ ਪੂਜਾ ਹੋ ਰਹੀ ਹੈ, ਕਲਸ਼ ਰੱਖਿਆ ਜਾ ਰਿਹਾ ਹੈ ਅੱਜ ਔਰ ਲੋਕ ਜਿਹੜੇ ਨੇ ਉਹ ਕਿਹਾ ਜਾਵੇ ਤਾਂ ਰਾਤ 2 ਵਜੇ ਤੋਂ ਹੀ ਇੱਥੇ ਲਾਈਨਾਂ ਦੇ ਵਿੱਚ ਲੱਗੇ ਦੇ ਨੇ। ਕਲਸ਼ ਪੂਜਾ ਜਿਹੜੀ ਹੈ ਉਹ ਚੱਲਦੀ ਪਈ ਹੈ। ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਮਹਾਸ਼ਿਵਰਾਤਰੀ ਦੇ ਪਰਵ ਮੌਕੇ ਜੋ ਹੈ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਨੇ 2-2 ਵਜੇ ਤੋਂ ਰਾਤ ਜੋ ਹੈ ਉਹ। ਔਰ
सर्वमंगल मांगल्ये शिवे सर्वासाधिके शरण्ये त्र्यंबके गौरी नारायणी नमस्तुते। ओम गंगा तरंग रमणी जटाकलापम गौरी निरंतर विभूषित वाम भागम नारायण प्रियमदापहारम वाराणसी पुरपतिं भज विश्वनाथं सौराष्ट्रे सोमनाथं च श्रीशैलमल्लिकार्जुनम डाकिनीं भीम शंकरं सेतुबंधे तु रामेश्वर नागसह दारुकावने वाराणसी त्र्यंबकं हिमालय एतां ज्योतिषत्कृतं पाप विनश्यति। ओम सर्वसुधबालः सुधबालः मणिबालः सुनि श्वेता श्वेता रुद्राय पशुपति कर्णालुद्राय नभोरूपाय पराजन्यः। ओम हरि ओम गजाननं भूतगणादिसेवितं कपीत्थजम्बूफलचारुभक्षणम् उमासुतं शोक
ਅੰਦਰ ਦੇ ਪਿੰਡੀ ਰੂਪ ਦੇ ਦਰਸ਼ਨ ਨੇ ਔਰ ਦਰਸ਼ਕ ਜਿਹੜੇ ਦਰਸ਼ਕ ਜੋ ਸੀ ਉਹ ਦਰਸ਼ਨ ਕਰ ਰਹੇ ਸੀ। ਹੁਣ ਗੱਲਬਾਤ ਸੰਗਤ ਨਾਲ ਵੀ ਕਰਾਂਗੇ। ਕੀ ਨਾਮ ਹੈ ਜੀ?
ਰਾਹੁਲ ਜੀ।
ਰਾਹੁਲ ਜੀ, ਅੱਜ ਦੇ ਦਿਨ ਕਿਸ ਤਰੀਕੇ ਨਾਲ ਪੂਜਾ ਰਹਿੰਦੀ, ਕਿੰਨਾ ਲੰਬਾ ਸਮਾਂ ਪੂਜਾ ਚੱਲਦੀ ਜਾਂ ਕਿੰਨੇ ਵਰਤ ਰੱਖੇ ਜਾਂਦੇ ਨੇ?
ਵੇਖੋ ਜੀ, ਅੱਜ ਦੇ ਦਿਨ ਨਿਰਾਹਾਰ ਵਰਤ ਚੱਲਦਾ ਹੈ, ਜਿਹੜਾ ਕਿ ਸਵੇਰੇ ਰਾਤੀ ਜਦੋਂ ਜੋ ਆਪਾਂ ਖਾਣਾ ਖਾ ਲੈਂਦੇ ਹਾਂ, ਉਸ ਤੋਂ ਬਾਅਦ ਰਾਤ ਤੋਂ ਲੈ ਕੇ ਅਗਲੇ ਦਿਨ ਸਵੇਰ ਤੱਕ ਆਪਾਂ ਕੁਛ ਨਹੀਂ ਖਾਣਾ ਤੇ ਚਾਰ ਟਾਈਮ ਦੀ ਇਹਦੇ ਵਿੱਚ ਪੂਜਾ ਕਰਨੀ ਹੁੰਦੀ ਹੈ, ਜਿਹੜੀ ਕਿ ਮੰਦਿਰ ਦੇ ਵਿੱਚ, ਅਚਲ ਮੰਦਿਰ ਦੇ ਵਿੱਚ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਜਾ ਚੱਲਦੀ ਹੈ। ਔਰ ਇੱਥੇ ਕਾਫੀ ਸ਼ਰਧਾਲੂ ਆਉਂਦੇ ਨੇ ਤੇ ਇਸ ਟਾਈਮ ਤੁਸੀਂ ਬਾਹਰ ਵੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈਗੀ ਹੈ। ਮੰਦਿਰ ਦੇ ਟਰਸਟੀ ਨੇ, ਤੁਸੀਂ ਇਹਨਾਂ ਨਾਲ ਗੱਲ ਕਰੋ, ਆ ਦੱਸਣਗੇ ਤੁਹਾਨੂੰ ਬਾਕੀ।
ਸਾਡੇ ਨਾਲ ਮੰਦਿਰ ਦੇ ਚੀਫ ਟਰਸਟੀ ਪਵਨ ਕੁਮਾਰ ਜੀ। ਪਵਨ ਜੀ, ਪਹਿਲਾਂ ਤੇ ਕਲਸ਼ ਪੂਜਾ ਹੋਈ, ਬਹੁਤ ਬਹੁਤ ਵਧਾਈਆਂ। ਅੱਜ ਮਹਾਸ਼ਿਵਰਾਤਰੀ ਦੇ ਪਰਵ ਦੀਆਂ ਬਹੁਤ ਵਧਾਈਆਂ।
ਅੱਜ ਮਹਾਸ਼ਿਵਰਾਤਰੀ ਦੇ ਅਵਸਰ ਤੇ ਮੈਂ ਸਾਰੇ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਮੁਬਾਰਕਾਂ ਦੇਣਾ ਔਰ ਹੁਣੇ ਤੁਸੀਂ ਦੇਖਿਆ ਕਿ ਜਿਹੜਾ ਪ੍ਰਥਾ ਚੱਲੀ ਹੈ ਵੀ shivratri ਵਾਲੇ ਦਿਨ ਕਲਸ਼ ਰੱਖਿਆ ਜਾਂਦਾ ਹੈ, shivratri ਵਾਲੇ ਦਿਨ ਅੱਜ ਕਲਸ਼ ਰੱਖ ਦਿੱਤਾ ਗਿਆ ਔਰ ਲੋਕਾਂ ਦੀ ਬਹੁਤ ਭੀੜ ਹੈ, ਬਹੁਤ ਲਾਈਨਾਂ ਲੱਗੀਆਂ ਹਨ।
ਦੇਖਿਆ ਕਿ ਰਾਤ 2 ਵਜੇ ਤੋਂ ਹੀ ਆ ਕੇ ਲੋਕ ਲਾਈਨਾਂ 'ਚ ਲੱਗੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਅੱਜ ਦੇ ਦਿਨ ਕਿੰਨੀ ਵਾਰੀ ਪੂਜਾ ਹੁੰਦੀ ਹੈ ਜਾਂ ਕਿੰਨਾ ਲੰਬਾ ਇਹ ਵਰਤ ਚੱਲਦਾ?
2 ਵਜੇ ਤੋਂ ਪੂਜਾ ਸ਼ੁਰੂ ਹੁੰਦੀ ਹੈ ਔਰ ਰਾਤੀ 11 ਵਜੇ ਤੱਕ ਚਾਰ ਪੂਜਾ ਹੁੰਦੀਆਂ। ਚਾਰ ਪੂਜਾ ਦਾ ਲੋਕੀ ਆਨੰਦ ਲੈਂਦੇ ਔਰ ਭੋਲੇ ਸ਼ੰਕਰ ਕੋਲੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ।
ਬਿਲਕੁਲ, ਚਾਰ ਪੂਜਾ ਹੁੰਦੀਆਂ, ਲੰਬਾ ਵਰਤ ਹੁੰਦਾ ਹੈ। ਇਹਦੇ 'ਚ ਬਿਨਾਂ ਅੰਨ ਜਲ ਦੇ ਜਿਹੜਾ ਵਰਤ ਰੱਖਿਆ ਜਾਂਦਾ ਹੈ ਔਰ ਇਹ ਇਤਿਹਾਸਿਕ ਮੰਦਰ ਹੈ Achaleshwar Dham, ਜਿੱਥੇ ਦੇ ਸਾਡੇ ਦਰਸ਼ਕ ਦਰਸ਼ਨ ਕਰ ਰਹੇ ਸੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।
जान गई गति पतित पावन राम भजि सुनु सट मना। गणिका अजामिल व्याध गीध गजा विघन तारे गना। नाथ पर कर दीदी